ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਤੁਹਾਨੂੰ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਸਾਖੀ ਸੁਣਾਉਣ ਜਾ ਰਹੇ ਹਾਂ। ਸ਼੍ਰੀ ਗੁਰੂ ਨਾਨਕ ਦੇਵ ਜੀ ਅਤੇ ਭਾਈ ਮਰਦਾਨਾ ਜੀ ਮੱਕੇ ਦੀ ਫੇਰੀ ਤੋਂ ਵਾਪਸ ਆਉਂਦੇ ਸਮੇਂ ਕੰਧਾਰ ਦੇਸ਼ ਵਿੱਚ ਹਸਨ ਅਬਦਾਲ ਦੇ ਨਾਂ ਦੀ ਥਾਂ ਤੇ ਪੁੱਜੇ। ਉੱਥੇ ਇੱਕ ਪਹਾੜੀ ਉੱਪਰ ਇੱਕ ਫ਼ਕੀਰ ਰਹਿੰਦਾ ਸੀ, ਜਿਸ ਨੂੰ ਲੋਕ ਵਲੀ ਕੰਧਾਰੀ ਕਿਹਾ ਕਰਦੇ ਸਨ। ਲੋਕ ਉਸ ਨੂੰ ਬੜੀ ਕਰਨੀ ਵਾਲਾ ਸਮਝਦੇ ਸਨ, ਪਰ ਅਸਲ ਵਿੱਚ ਉਹ ਬੜਾ ਹੰਕਾਰੀ ਬੰਦਾ ਸੀ। ਵਲੀ ਤੋਂ ਭਾਵ ਕਰਨੀ ਵਾਲਾ ਪੁਰਸ਼ ਅਤੇ ਕੰਧਾਰ ਤੋਂ ਭਾਵ ਕੰਧਾਰ 'ਚ ਰਹਿਣ ਵਾਲਾ। ਵਲੀ ਕੰਧਾਰੀ ਦੀ ਕੁਟੀਆ ਕੋਲ ਠੰਡੇ ਪਾਣੀ ਦਾ ਇੱਕ ਚਸ਼ਮਾ ਸੀ। ਹਸਨ ਅਬਦਾਲ ਦੇ ਲੋਕ ਇਸੇ ਚਸ਼ਮੇ ਦੇ ਚਸ਼ਮੇ ਦਾ ਪਾਣੀ ਵਰਤਦੇ ਸਨ। ਗੁਰੂ ਜੀ ਵਲੀ ਕੰਧਾਰੀ ਦੀ ਪਹਾੜੀ ਹੇਠ ਜਾ ਬੈਠੇ। ਉਸ ਵੱਖਰੀ ਤੇ ਇਕਾਂਤ ਵਾਲੀ ਥਾਂ ਬਹਿ ਕੇ ਗੁਰੂ ਜੀ ਕੀਰਤਨ ਕਰਨ ਲੱਗੇ। ਲੋਕ ਗੁਰੂ ਜੀ ਦੁਆਲੇ ਆਣ ਜੁੜੇ ਤੇ ਬਚਨ ਸੁਣ ਕੇ ਨਿਹਾਲ ਹੋਏ। ਗੁਰੂ ਜੀ ਦਾ ਜਸ ਕਰਨ ਲੱਗੇ। ਵਲੀ ਕੰਧਾਰੀ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਹ ਬੜਾ ਸੜਿਆ ਅਤੇ ਕਹਿਣ ਲੱਗਾ, ਹਸਨ ਅਬਦਾਲ ਦੇ ਮੁਸਲਮਾਨ ਵੀ ਇਸ ਹਿੰਦੂ ਫ਼ਕੀਰ ਦੇ ਚੇਲੇ ਬਣ ਗਏ ਹਨ। ਮੈਂ ਲੈਂਦਾ ਹਾਂ ਇਹਨਾਂ ਦੀ ਖ਼ਬਰ, ਸਾਰਿਆਂ ਨੂੰ ਪਿਆਸੇ ਮਾਰ ਦੇਵਾਂਗਾ। ਇਹ ਕਹਿ ਕੇ ਵਲੀ ਕੰਧਾਰੀ ਨੇ ਚਸ਼ਮੇ ਦਾ ਮੋਹਰਾ ਬੰਦ ਕਰ ਦਿੱਤਾ, ਜਿਸ ਵਿੱਚੋਂ ਪਾਣੀ ਹੇਠਾਂ ਸ਼ਹਿਰ ਵੱਲ ਜਾਂਦਾ ਸੀ। ਨਗਰ ਵਿੱਚ ਪਾਣੀ ਨਾ ਆਉਣ ਕਾਰਨ ਸ਼ਹਿਰ ਵਿੱਚ ਹਾਹਾਕਾਰ ਮੱਚ ਗਈ। ਉੱਧਰ ਭਾਈ ਮਰਦਾਨੇ ਨੂੰ ਪਿਆਸ ਲੱਗੀ ਤਾਂ ਲੋਕਾਂ ਨੇ ਪਾਣੀ ਦੇਣ ਤੋਂ ਨਾਂਹ ਕਰ ਦਿੱਤੀ। ਉਹ ਗੁਰੂ ਜੀ ਪਾਸ ਆਇਆ ਤੇ ਵਲੀ ਕੰਧਾਰੀ ਦਾ ਕਾਰਾ ਉਹਨਾਂ ਨੂੰ ਦੱਸਿਆ। ਗੁਰੂ ਜੀ ਨੇ ਮਰਦਾਨੇ ਨੂੰ ਵਲੀ ਕੰਧਾਰੀ ਪਾਸ ਪਹਾੜੀ ਤੇ ਪਾਣੀ ਲੈਣ ਭੇਜਿਆ। ਵਲੀ ਕੰਧਾਰੀ ਪਾਣੀ ਦੇਣ ਤੋਂ ਨਾਂਹ ਕਰ ਦਿੱਤੀ। ਭਾਈ ਮਰਦਾਨਾ ਜੀ ਗੁਰੂ ਕੋਲ ਵਾਪਸ ਆਇਆ ਤੇ ਸਾਰੀ ਗੱਲ ਦੱਸੀ। ਗੁਰੂ ਜੀ ਨੇ ਕਿਹਾ, ਭਾਈ ਮਰਦਾਨਾ ਜੀ, ਇੱਕ ਵਾਰ ਫੇਰ ਜਾਓ, ਉਸ ਨੂੰ ਰੱਬ ਦਾ ਵਾਸਤਾ ਪਾ ਕੇ ਘੁੱਟ ਪਾਣੀ ਦਾ ਘੁੱਟ ਮੰਗੋ। ਭਾਈ ਮਰਦਾਨੇ ਨੇ ਪਹਾੜੀ ਉੱਪਰ ਜਾ ਕੇ ਵਲੀ ਕੰਧਾਰੀ ਤੋਂ ਪਾਣੀ ਮੰਗਿਆ, ਪਰ ਉਸ ਨੇ ਇੱਕ ਨਾ ਮੰਨੀ। ਕਹਿਣ ਲੱਗਾ, ਮੇਰੇ ਕੋਲ ਕੀ ਭੱਜਾ ਆਉਂਦਾ ਏਂ, ਆਪਣੇ ਗੁਰੂ ਨੂੰ ਕਹਿ ਕਿ ਤੈਨੂੰ ਅਤੇ ਨਗਰ ਵਾਸੀਆਂ ਨੂੰ ਪਾਣੀ ਦੇਵੇ। ਭਾਈ ਮਰਦਾਨਾ ਪਹਾੜੀ ਤੋਂ ਉਤਰ ਆਇਆ। ਉਸ ਨੇ ਆਪਣੇ ਨਾਲ ਹੋਈ ਸਾਰੀ ਗੱਲ ਗੁਰੂ ਜੀ ਨੂੰ ਦੱਸੀ। ਗੁਰੂ ਜੀ ਨੇ ਸਤਿ ਕਰਤਾਰ ਕਹਿ ਕੇ ਲਾਗੇ ਇੱਕ ਪੱਥਰ ਚੁੱਕਿਆ। ਉਸੇ ਵੇਲੇ ਉੱਥੋਂ ਠੰਡੇ ਪਾਣੀ ਦਾ ਚਸ਼ਮਾ ਫੁੱਟ ਪਿਆ। ਭਾਈ ਜੀ ਭਾਈ ਮਰਦਾਨੇ ਨੇ ਰੱਜ ਕੇ ਪਾਣੀ ਪੀਤਾ ਤੇ ਨਗਰ ਵਾਸੀਆਂ ਨੇ ਲੱਖ ਲੱਖ ਸ਼ੁਕਰ ਕੀਤਾ। ਉੱਧਰ ਉਸੇ ਵੇਲੇ ਵਲੀ ਕੰਧਾਰੀ ਦਾ ਚਸ਼ਮਾ ਸੁੱਕ ਗਿਆ। ਵਲੀ ਕੰਧਾਰੀ ਨੂੰ ਗੁੱਸਾ ਚੜ੍ਹ ਗਿਆ। ਉਸ ਨੇ ਇੱਕ ਵੱਡਾ ਸਾਰਾ ਪੱਥਰ ਪਹਾੜੀ ਤੋਂ ਗੁਰੂ ਜੀ ਵੱਲ ਰੇੜ੍ਹ ਦਿੱਤਾ। ਗੁਰੂ ਜੀ ਅਡੋਲ ਬੈਠੇ ਰਹੇ। ਜਦ ਪੱਥਰ ਨੇੜੇ ਆਇਆ ਤਾਂ ਗੁਰੂ ਜੀ ਨੇ ਅੱਗੇ ਹੱਥ ਕਰ ਦਿੱਤਾ। ਪੱਥਰ ਉੱਥੇ ਹੀ ਰੁਕ ਗਿਆ। ਗੁਰੂ ਸਾਹਿਬ ਜੀ ਦਾ ਪੰਜਾ ਉਸ ਵਿੱਚ ਲੱਗ ਗਿਆ।
ਇਹ ਵੇਖ ਕੇ ਵਲੀ ਕੰਧਾਰੀ ਦਾ ਹੰਕਾਰ ਟੁੱਟ ਗਿਆ। ਉਹ ਪਹਾੜੀ ਤੋਂ ਉਤਰ ਕੇ ਗੁਰੂ ਜੀ ਪਾਸ ਆਇਆ। ਗੁਰੂ ਜੀ ਦੇ ਬਚਨ ਸੁਣ ਕੇ ਉਸ ਦੇ ਮਨ ਨੂੰ ਠੰਢ ਪੈ ਗਈ। ਉਸ ਦਾ ਦਿਲ ਸਾਫ਼ ਹੋ ਗਿਆ। ਉਹ ਹਿੰਦੂ ਮੁਸਲਮਾਨ ਨੂੰ ਇੱਕੋ ਜਿਹਾ ਸਮਝਣ ਲੱਗ ਪਿਆ। ਇਸ ਅਸਥਾਨ 'ਤੇ ਅੱਜ-ਕੱਲ੍ਹ ਗੁਰਦੁਆਰਾ ਪੰਜਾ ਸਾਹਿਬ ਹੈ। ਵਾਹਿਗੁਰੂ ਜੀ। ਇਸ ਸਾਖੀ ਨੂੰ ਆਪਣੇ ਬੱਚਿਆਂ ਨੂੰ ਜ਼ਰੂਰ ਸੁਣਾਇਓ, ਇਤਿਹਾਸ ਨਾਲ ਜੋੜਿਓ। ਇਸ ਸਾਖੀ ਤੋਂ ਆਪਾਂ ਨੂੰ ਇਹ ਸਿੱਖਿਆ ਮਿਲਦੀ ਹੈ ਕਿ ਹੰਕਾਰੀ ਦਾ ਸਿਰ ਨੀਵਾਂ। ਵਾਹਿਗੁਰੂ ਜੀ ਨੇ ਉਸ ਦਾ ਹੰਕਾਰ ਸੀ ਤੋੜ ਦਿੱਤਾ ਸੀ। ਇਸ ਇਹ ਸਾਖੀ ਆਪਣੇ ਬੱਚਿਆਂ ਜੀ ਨੂੰ ਬੱਚਿਆਂ ਨੂੰ ਜ਼ਰੂਰ ਸੁਣਾਇਓ ਅਤੇ ਉਹਨਾਂ ਨੂੰ ਕੁਝ ਸਵਾਲ ਵੀ ਜ਼ਰੂਰ ਪੁੱਛਿਓ। ਪ੍ਰਸ਼ਨ ਨੰਬਰ ਪਹਿਲਾ, ਵਲੀ ਕੰਧਾਰੀ ਕਿਸ ਤਰ੍ਹਾਂ ਦਾ ਬੰਦਾ ਸੀ? ਪ੍ਰਸ਼ਨ ਦੋ, ਗੁਰੂ ਜੀ ਕਿਸ ਜਗ੍ਹਾ 'ਤੇ ਬੈਠ ਕੇ ਕੀਰਤਨ ਕਰਨ ਲੱਗੇ? ਪ੍ਰਸ਼ਨ ਤਿੰਨ, ਵਲੀ ਕੰਧਾਰੀ ਜੀ ਨੇ ਗੁੱਸੇ ਵਿੱਚ ਆ। ਪ੍ਰਸ਼ਨ ਚਾਰ, ਵਲੀ ਕੰਧਾਰੀ ਜੀ ਦਾ ਹੰਕਾਰ ਕਿਸ ਤਰ੍ਹਾਂ ਟੁੱਟਿਆ? ਵਾਹਿਗੁਰੂ ਜੀ। ਇਹ ਸਾਖੀ ਆਪਣੇ ਬੱਚਿਆਂ ਨੂੰ ਜ਼ਰੂਰ ਸੁਣਾਇਓ।